ਕਿਸੇ ਸਾਧੂ ਨੂੰ ਕਹਿੰਦਾ ਜੀ ਮੈਂ ਨਹੀਂ ਮੰਨਦਾ ਵੀ ਰੱਬ ਦਾ ਲਿਖਿਆ ਬੰਦਾ ਖਾਂਦਾ। ਇਹ ਤਾਂ ਅਸੀਂ ਕਮਾਈਦਾ, ਅਸੀਂ ਘਰ ਬਣਾਈਦਾ, ਅਸੀਂ ਖਾਈਦਾ, ਰੱਬ ਦਾ ਲਿਖਿਆ ਕਿੱਥੋਂ ਖਾ ਰਿਹਾ? ਉਹ ਕਹਿੰਦਾ ਵੀ ਮੈਂ ਤੈਨੂੰ ਹੁਣ ਕਿਵੇਂ ਸਮਝਾ ਸਕਦਾ, ਅਸਲੀਅਤ ਇਹ ਹੈ ਰੱਬ ਦਾ ਲਿਖਿਆ ਹੀ ਬੰਦਾ ਖਾਂਦਾ ਹੈ। ਉਹ ਕਹਿੰਦਾ ਜੀ ਚਲੋ ਮੈਂ ਕੱਲ ਨੂੰ ਮਨ ਚ ਧਾਰ ਲੈਣਾ ਵੀ ਮੈਂ ਕੱਲ ਰੋਟੀ ਨਹੀਂ ਖਾਣੀ, ਰੱਬ ਮੈਨੂੰ ਖਿਲਾ ਦੇਗਾ? ਬਹੁਤ ਬੰਦੇ ਨੇ ਜਿਹੜੇ ਅੱਜ ਵੀ ਧਰਮ 'ਚ ਤਰਕ ਕਰਦੇ। ਉਹ ਕਹਿੰਦਾ ਮੈਂ ਕੱਲ ਨੂੰ ਧਾਰ ਲੈਣਾ ਵੀ ਰੋਟੀ ਨਹੀਂ ਖਾਣੀ, ਰੱਬ ਮੈਨੂੰ ਖਿਲਾ ਦੇਗਾ? ਜੇ ਰੱਬ ਦਾ ਲਿਖਿਆ ਖਾਈਦਾ, ਕੱਲ ਨੂੰ ਮੈਂ ਕਹਿੰਦਾ ਨਹੀਂ ਖਾਣਾ, ਰੱਬ ਖਿਲਾ ਦੇਗਾ ਮੈਨੂੰ? ਉਹ ਫਕੀਰ ਵੀ ਰੱਬ ਦੀ ਰੰਗ ਰਤੜੀ ਰੂਹ ਸੀ, ਰੱਬ ਦੇ ਰੰਗ 'ਚ ਰੱਤੇ ਹੋਏ ਨੇ ਮਾਣ ਰੱਖ ਕੇ ਕਹਿਤਾ, ਜਾ ਤੂੰ ਕੱਲ ਨੂੰ ਛੱਡ ਕੇ ਦਿਖਾਲ ਰੋਟੀ, ਜੇ ਰੱਬ ਨੇ ਲਿਖਿਆ ਹੋਇਆ ਤੈਨੂੰ ਖਿਲਾ ਕੇ ਦਿਖਾ ਦੇ। ਰੰਗ ਰਤੜੀ ਰੂਹ ਰੱਬ ਦੀ, ਉਹਨੇ ਵੀ ਰੱਬ ਤੇ ਫਿਰ ਮਾਣ ਕਰਕੇ ਕਹਿਤਾ, ਜੇ ਤੂੰ ਵੇਖਣਾ ਹੀ ਹੈ ਚੱਲ ਏਦਾਂ ਹੀ ਸਹੀ, ਤੂੰ ਰੋਟੀ ਕੱਲ ਨੂੰ ਛੱਡ ਕੇ ਦਿਖਾਲ, ਜੇ ਰੱਬ ਨੇ ਲਿਖਿਆ ਹੋਇਆ ਰੱਬ ਤੈਨੂੰ ਖਿਲਾ ਕੇ ਦਿਖਾਏਗਾ। ਕਹਿੰਦਾ ਜੀ ਠੀਕ ਹੈ। ਅਗਲੀ ਸਵੇਰੇ ਉਹਨੇ ਕਹਿਤਾ ਉਹਨਾਂ ਨੂੰ, ਕਹਿੰਦਾ ਜੀ ਮੈਂ ਰੋਟੀ ਛੱਡ ਦਿੱਤੀ ਹੈ, ਹੁਣ ਮੈਨੂੰ ਰੱਬ ਖਿਲਾ ਕੇ ਦਿਖਾ ਲੈ। ਹੁਣ ਰੋਟੀ ਛੱਡੀ। ਉਹ ਕਹਿੰਦਾ ਠੀਕ ਹੈ ਵੀ ਹੁਣ ਤੇਰੀ ਤੇ ਰੱਬ ਦੀ ਗੱਲ ਹੈ, ਮੈਂ ਨਹੀਂ ਵਿੱਚ ਕੁਝ ਵੀ। ਸਾਧੂ ਕਹਿੰਦੇ ਉਹਨੂੰ ਨੇ ਜਿਹੜਾ ਆਪਣੇ ਆਪ ਨੂੰ ਵਿੱਚੋਂ ਕੱਢ ਲੈਂਦਾ, ਜਿਵੇਂ ਇੱਕ ਕਰਿੰਦਾ ਕਿਸੇ ਦੀ ਗੱਡੀ ਚਲਾਉਂਦਾ, ਸੈਂਕੜੇ ਮੀਲ ਸਾਰਾ ਦਿਨ ਗੱਡੀ ਚਲਾ ਕੇ ਸ਼ਾਮਾਂ ਨੂੰ ਉਹਦੇ ਵਿਹੜੇ 'ਚ ਖੜੀ ਕਰ ਦਿੰਦਾ, ਭੰਨ ਤੋੜ ਘਸਾਈ ਮਾਲਕ ਦੀ ਹੈ, ਉਹ ਤਾਂ ਡਰਾਈਵਰ ਹੈ। ਸਾਧੂ ਵੀ ਏਦਾਂ ਰਹਿੰਦਾ, ਉਹ ਕਹਿੰਦਾ ਮੇਰਾ ਨਹੀਂ, ਹੁਣ ਤਾਂ ਰੱਬ ਵੇਖੇਗਾ, ਤੇਰੀ ਤੇ ਰੱਬ ਦੀ ਗੱਲ। ਉਹਨੇ ਰੋਟੀ ਛੱਡ ਦਿੱਤੀ, ਸ਼ਿਖਰ ਦੁਪਹਿਰ ਹੋ ਗਈ, ਖਾਧੀ ਨਹੀਂ ਰੋਟੀ, ਰੱਬ ਖਿਲਾ ਕੇ ਦਿਖਾ ਲੇ। ਜਦੋਂ ਸ਼ਿਖਰ ਦੁਪਹਿਰ ਹੋ ਗਈ, ਰੋਟੀ ਨਾ ਖਾਧੀ, ਕਹਿੰਦਾ ਰੱਬ ਖਿਲਾ ਕੇ ਦਿਖਾਵੇ। ਦੁਪਹਿਰੋਂ ਬਾਅਦ ਥੋੜੀ ਭੁੱਖ ਜੀ ਮਹਿਸੂਸ ਹੋਣ ਲੱਗ ਪਈ। ਬਾਕੀ ਜੀ ਤਾਂ ਘਰ ਵਿੱਚ ਖਾ ਰਹੇ ਨਾ ਬਣਾ ਕੇ, ਤਾਂ ਦੇਖ ਦੇਖ ਕੇ ਥੋੜੀ ਜਿਹੀ ਭੁੱਖ ਮਹਿਸੂਸ ਹੋਈ। ਕਹਿੰਦਾ ਮਨ ਡੋਲ ਰਿਹਾ, ਘਰ ਛੱਡ ਕੇ ਘਰੋਂ ਬਾਹਰ ਨਿਕਲ ਗਿਆ, ਦੇਖਣਾ ਹੀ ਨਹੀਂ ਹੈ। ਆ ਜਿਹੜੀਆਂ ਬੀਬੀਆਂ ਵਰਤ ਰੱਖਦੀਆਂ ਨਾ, ਕਮਰੇ 'ਚ ਟੈਲੀਵਿਜ਼ਨ ਹੀ ਲਾ ਕੇ ਰੱਖਦੀਆਂ, ਪਤਾ ਕਿਉਂ? ਜੇ ਰਸੋਈ ਵੱਲ ਗਈਆਂ ਫਿਰ ਦਿਲ ਜੂ ਕਰਦਾ ਖਾਣ ਨੂੰ। ਵੈਸੇ ਤਾਂ ਉਹਨੇ ਸਵੇਰੇ ਅੱਧਾ ਕਿਲੋ ਫੇਣੀਆਂ, ਪੰਜ ਚਾਰ ਕੇਲੇ ਖਾਧੇ ਹੁੰਦੇ ਆ, ਕਿਲੋ ਫਰੂਟ ਖਾਧਾ, ਉਹਨੂੰ ਕਿੱਥੇ ਭੁੱਖ ਲੱਗਦੀ ਸ਼ਾਮ ਤੱਕ, ਫਿਰ ਵਰਤ ਰੱਖਿਆ। ਮੂਹਰੇ ਆਉਣੇ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਦਾ ਤਿਉਹਾਰ ਹੈ ਉਹ ਰੱਖਣ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦਾ, ਬਿਲਕੁਲ ਇਸ ਕੰਮ 'ਚ ਨਹੀਂ ਪੈਣਾ। ਉਹ ਸਿਹਤ ਦੀ ਤੰਦਰੁਸਤੀ ਲਈ ਭਾਵੇਂ ਹਫ਼ਤੇ ਬਾਅਦ ਰੋਟੀ ਛੱਡ ਲਓ, ਉਹ ਅਲੱਗ ਵਿਸ਼ਾ ਹੈ, ਪਰ ਰੱਬ ਪਾਉਣ ਲਈ ਜਾਂ ਕੋਈ ਬੰਦਾ ਕਵੇ ਉਮਰ ਵਧਾਉਣ ਲਈ, ਤਾਂ ਸਾਧ ਸੰਗਤ ਇਹ ਬਹੁਤ ਵੱਡਾ ਭੁਲੇਖਾ ਹੈ। ਇਹਨੂੰ ਫਿਰ ਮਹਾਰਾਜ ਨੇ ਤਾੜਨਾ ਦੇ ਕੇ ਕਿਹਾ, ਛੋਡੈ ਅੰਨ ਕਰੈ ਪਖੰਡ, ਨਾ ਸੁਹਾਗਣ ਨਾ ਓਏ ਰੰਡ, ਜਗ ਮੈਂ ਬਕਤੇ ਦੁੱਧਾ ਧਾਰੀ, ਗੁਪਤੀ ਖਾਵੇਂ ਵਟਕਾ ਸਾਰੀ। ਉਹ ਗੁਪਤ ਤੁਸੀਂ ਪਹਿਲੇ ਹੀ ਸਵੇਰੇ ਫੇਣੀਆਂ ਖਾ ਲਈਆਂ ਰੱਜ ਕੇ, ਫਰੂਟ ਖਾ ਲਿਆ ਕਿਲੋ, ਹੁਣ ਕਿੱਥੇ ਭੁੱਖ ਲੱਗਣੀ ਹੈ?
ਇਸ ਲਈ ਸਾਧ ਸੰਗਤ ਇਹ ਭਰਮ ਚ ਨਾ ਪੈਣਾ। ਚਲੋ ਉਹ ਬੰਦੇ ਦਾ ਨਾ ਰਸੋਈ ਵੇਖ ਕੇ ਮਨ ਤੜਫੇ, ਉਹ ਘਰ ਛੱਡ ਕੇ ਬਾਹਰ ਨਿਕਲ ਗਿਆ। ਕਹਿੰਦਾ ਨਾ ਰੋਟੀ ਵੇਖਾਂ ਨਾ ਅੰਦਰ ਤੜਫ ਲੱਗੇ, ਖਾਣੀ ਨਹੀਂ ਹੈ, ਰੱਬ ਖਿਲਾ ਕੇ ਦਿਖਾ ਲੇ। ਘਰ ਛੱਡ ਕੇ ਪਿੰਡੋਂ ਬਾਹਰ ਨਿਕਲ ਗਿਆ, ਤੁਰਦਾ ਤੁਰਦਾ ਬਾਹਰ ਜੰਗਲ ਵੱਲ, ਕਹਿੰਦਾ ਦੋ ਚਾਰ ਘੰਟੇ ਟਹਿਲ ਕੇ ਆਵਾਂ, ਰੋਟੀ ਵੇਖਣੀ ਨਹੀਂ, ਰਾਤ ਤੱਕ ਰੱਬ ਖਿਲਾ ਕੇ ਦਿਖਾ ਲੇ। ਜੰਗਲ ਵੱਲ ਨੂੰ ਚਲਾ ਗਿਆ ਪਿੰਡ ਤੋਂ ਬਾਹਰ, ਘਣੇ ਸੰਘਣੇ ਜੰਗਲ ਵੱਲ ਚਲਾ ਗਿਆ। ਦਰਖਤਾਂ ਦੀ ਛਾਂ ਹਵਾ ਲੱਗਦੀ ਹੈ, ਧਿਆਨ ਇੱਧਰ ਉੱਧਰ ਪਲਟ ਰਿਹਾ ਹੈ। ਇੱਕ ਦਰਖਤ ਦੇ ਕੋਲ ਜਾ ਕੇ ਛਾਵੇਂ ਬਹਿ ਗਿਆ। ਕਹਿੰਦਾ ਤਿੰਨ ਚਾਰ ਘੰਟੇ ਇੱਥੇ ਬੈਠੇ ਰਹਿਣਾ, ਰਾਤ ਪਈ ਤੇ ਜਾਣਾ, ਅੱਜ ਰੋਟੀ ਨਹੀਂ ਖਾਣੀ, ਖਿਲਾ ਕੇ ਦਿਖਾ ਲੈ ਜੇ ਰੱਬ ਰੋਟੀ ਲਿਖਦਾ। ਇੰਨੇ ਨੂੰ ਹੈਰਾਨੀ ਦੀ ਹੱਦ ਨਾ ਰਹੀ। ਜਦੋਂ ਉਹ ਜੰਗਲ ਦੇ ਉਸ ਦਰਖਤ ਦੇ ਕੋਲੋਂ ਨਾ ਉੱਠ ਕੇ ਦੋ ਕੁ ਤਿੰਨ ਕੁ ਹੋਰ ਤੁਰ ਕੇ ਕਦਮ ਅੱਗੇ ਗਿਆ, ਤਾਂ ਅੱਗੇ ਨਾ ਹੈਰਾਨੀ ਦੀ ਹੱਦ ਨਾ ਰਹੀ, ਰੋਟੀ ਦੇ ਦੋ ਟਿਫਨ ਪਏ ਨੇ, ਚੌਲਾਂ ਨਾਲ ਸਬਜ਼ੀ ਨਾਲ ਭਰੇ ਹੋਏ ਨੇ। ਹੈਰਾਨ ਹੋ ਗਿਆ ਵੀ ਰੱਬ ਦੀ ਆ ਵੀ ਕੋਈ ਕਲਾ, ਇੱਥੇ ਰੋਟੀ ਕੌਣ ਰੱਖ ਗਿਆ? ਜਦੋਂ ਚੌਲਾਂ ਦੇ ਟਿਫਨ ਤੇ ਰੋਟੀ ਵੱਲ ਵੇਖਿਆ ਨਾ, ਕਹਿੰਦਾ ਨਹੀਂ ਨਹੀਂ ਖਾਣਾ ਨਹੀਂ, ਇਹ ਵੀ ਮਾਇਆ ਹੈ ਰੱਬ ਦੀ। ਕਹਿੰਦਾ ਨਹੀਂ ਖਾਣੀ। ਉਹ ਅਸਲ ਵਿੱਚ ਟਿਫਨ ਰੋਟੀ ਦੇ ਭਰੇ ਚੌਲ ਛੱਡ ਕੇ ਕੋਈ ਭੱਜ ਗਿਆ। ਕੋਈ ਰਾਹਗੀਰ ਮੁਸਾਫਰ ਖਾਣ ਲੱਗਾ, ਉਹਨੂੰ ਕਹਿੰਦੇ ਉਸ ਜੰਗਲ ਵਿੱਚ ਘੋੜਿਆਂ ਦੀ ਆਵਾਜ਼ ਸੁਣੀ ਪੌੜਾਂ ਦੀ। ਉਹਨਾਂ ਕਿਹਾ ਸ਼ਾਇਦ ਲੁਟੇਰੇ ਡਾਕੂ ਆ ਗਏ। ਉਹ ਅਨਾਜ ਛੱਡ ਕੇ ਭੱਜ ਗਏ। ਇਹ ਟਿਫਨ ਵੱਲ ਵੇਖ ਰਿਹਾ, ਇੰਨੇ ਨੂੰ ਘੋੜਿਆਂ ਦੀ ਆਵਾਜ਼ ਫਿਰ ਆਈ, ਇਹ ਵੀ ਡਰ ਗਿਆ। ਇਹਨੇ ਟਿਫਨ ਛੱਡ ਕੇ ਉਹ ਭਰੇ ਹੋਏ ਚੌਲਾਂ ਦੇ ਪਰੇ ਲੁਕ ਗਿਆ। ਪੰਜ ਸੱਤ ਘੋੜਿਆਂ ਤੋਂ ਡਾਕੂ ਉਤਰੇ। ਇੱਕ ਡਾਕੂ ਡਾਕੂਆਂ ਦੇ ਸਰਦਾਰ ਨੂੰ ਕਹਿੰਦਾ, ਕਹਿੰਦਾ ਦੇਖੋ ਜੀ ਡੱਬੇ ਭਰੇ ਪਏ ਨੇ ਚੌਲਾਂ ਤੇ ਸਬਜ਼ੀ ਰੋਟੀ ਦੇ, ਆਓ ਖਾਈਏ। ਘੋੜਿਆਂ ਤੋਂ ਲੁਟੇਰੇ ਡਾਕੂ ਉਤਰ ਗਏ। ਜਦੋਂ ਉਹ ਖਾਣ ਲੱਗੇ, ਵਿੱਚੋਂ ਇੱਕ ਸਿਆਣਾ ਡਾਕੂ ਬੋਲਿਆ, ਕਹਿੰਦਾ ਜੀ ਖਾਇਓ ਨਾ। ਤਾਂ ਉਹ ਡਾਕੂਆਂ ਦਾ ਸਰਦਾਰ ਕਹਿੰਦਾ ਕਿਉਂ? ਕਹਿੰਦਾ ਜੀ ਹੋ ਸਕਦਾ ਕਿਸੇ ਨੇ ਜ਼ਹਿਰ ਮਲਾਈ ਹੋਵੇ, ਹੋ ਸਕਦਾ ਕਿਸੇ ਨੇ ਜ਼ਹਿਰ ਮਲਾਈ ਹੋਵੇ, ਆਪਾਂ ਖਾ ਕੇ ਸਾਰੇ ਮਰ ਜਾਈਏ, ਬਿਲਕੁਲ ਨਹੀਂ ਖਾਣਾ ਚਾਹੀਦਾ। ਇੱਥੇ ਭਰੇ ਹੋਏ ਡੱਬੇ ਚੌਲਾਂ ਦੇ ਰੋਟੀ ਸਬਜ਼ੀ ਦੇ ਕੌਣ ਰੱਖ ਗਿਆ, ਇੱਕ ਵਾਰ ਭਾਲ ਕਰਨੀ ਚਾਹੀਦੀ ਹੈ। ਉਹਨੇ ਕਿਹਾ ਆਲੇ ਦੁਆਲੇ ਲੱਭੋ, ਜੇ ਜ਼ਹਿਰ ਰਲਾਈ ਹੋਈ ਬੰਦਾ ਵੀ ਇੱਥੇ ਨੇੜੇ ਤੇੜੇ ਹੋਣਾ। ਨੇੜਿਓਂ ਫੜ ਲਿਆ ਫਿਰ ਉਹਨੂੰ, ਝਾੜੀਆਂ 'ਚ ਲੁਕਿਆ, ਉਹੀ ਉਹ ਫੜਿਆ ਗਿਆ। ਉਹਨੂੰ ਸਾਹਮਣੇ ਲਿਆਂਦਾ, ਉਹ ਕਹਿੰਦਾ ਮੇਰਾ ਨਹੀਂ ਹੈ, ਪਹਿਲਾਂ ਕੋਈ ਛੱਡ ਕੇ ਭੱਜ ਗਿਆ। ਕਹਿੰਦੇ ਨਹੀਂ ਤੇਰਾ ਹੀ ਹੈ, ਸੱਚੋ ਸੱਚ ਦੱਸ ਜ਼ਹਿਰ ਰਲਾਈ ਹੈ? ਕਹਿੰਦਾ ਜੀ ਮੈਂ ਨਹੀਂ ਰਲਾਇਆ ਕੁਛ ਵੀ। ਕਹਿੰਦੇ ਤੇਰਾ ਟਿਫਨ? ਉਹ ਕਹਿੰਦਾ ਮੇਰਾ ਨਹੀਂ ਜੀ, ਕੋਈ ਹੋਰ ਛੱਡ ਗਿਆ। ਕਹਿੰਦੇ ਸੱਚੋ ਸੱਚ ਦੱਸ ਵਿੱਚ ਕੀ ਮਿਲਾਇਆ? ਕਹਿੰਦਾ ਜੀ ਮੇਰਾ ਹੈ ਹੀ ਨਹੀਂ, ਮੈਂ ਕੀ ਦੱਸਾਂ। ਉਹ ਫਿਰ ਡਾਕੂਆਂ ਦਾ ਸਰਦਾਰ ਕਹਿੰਦਾ ਇਹਦੇ ਲਫੇੜੇ ਛੱਡੋ, ਪਹਿਲਾਂ ਇਹਨੂੰ ਖਿਲਾਓ, ਜੇ ਜ਼ਹਿਰ ਹੋਈ ਤਾਂ ਇਹ ਮਰੇਗਾ ਪਹਿਲਾਂ।
ਉਹਨਾਂ ਸਭ ਡਾਕੂਆਂ ਨੇ ਐਸੇ ਥੱਪੜ ਛੱਡ ਛੱਡ ਕੇ ਉਹਨੂੰ ਖਿਲਾਇਆ, ਚੌਲ ਵੀ ਖਿਲਾਏ, ਸਬਜ਼ੀ ਵੀ ਖਿਲਾਈ। ਜਦੋਂ ਉਹਨੂੰ ਕੁਝ ਨਾ ਹੋਇਆ, ਫਿਰ ਡਾਕੂਆਂ ਨੇ ਖਾਧਾ। ਉਹ ਰੋਂਦਾ ਹੋਇਆ ਨਾ ਫਿਰ ਸਾਧੂ ਕੋਲ ਆਇਆ, ਕਹਿੰਦਾ ਜੀ ਮੰਨ ਗਿਆ ਰੱਬ ਹੈ, ਜੇ ਉਹਨੇ ਲਿਖਿਆ ਭਾਗਾਂ ਚੋਂ ਖਿਲਾਉਂਦਾ ਵੀ ਆ, ਪਰ ਥੱਪੜ ਮਾਰ ਮਾਰ ਕੇ ਖਿਲਾਉਂਦਾ। ਫਿਰ ਜਦੋਂ ਖਿਲਾਣ ਤੇ ਆ ਜਾਏ ਨਾ, ਫਿਰ ਥੱਪੜ ਮਾਰ ਕੇ ਖਿਲਾਉਂਦਾ। ਜੇ ਨਹੀਂ ਭਾਗਾਂ 'ਚ ਫਿਰ ਕੋਈ ਖਿਲਾ ਨਹੀਂ ਸਕਦਾ। ਕਿਉਂ? ਇਹ ਤਾਂ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਪਰ ਇਹ ਵਿਸ਼ਵਾਸ ਕਿਸੇ ਕਿਸੇ ਨੂੰ ਆਉਂਦਾ ਹੈ।